ਸਮੇਂ-ਸਮੇਂ ਤੇ ਨਾ ਐਸਐਸਪੀ ਸਾਹਿਬ ਦੇ ਹੁਕਮ ਨਾਲ ਸਾਡਾ ਕਾਸੋ ਆਪਰੇਸ਼ਨ ਸ਼ੁਰੂ ਕੀਤਾ ਜਾਂਦਾ ਜੀ। ਇਹਦੇ ਵਿੱਚ ਇੱਕ ਤਾਂ ਜਿਹੜੇ ਪਹਿਲਾਂ ਦੇ ਸਮਗਲਰ ਹੁੰਦੇ, ਪੁਰਾਣੇ ਸਰਗਰਮ ਸਮਗਲਰ ਨੇ, ਇੱਕ ਤਾਂ ਉਹਨਾਂ ਦੀ ਨਿਗਰਾਨੀ ਹੋ ਜਾਂਦੀ ਹੈ ਤੇ ਵਿੱਚ ਜੇ ਕੋਈ ਸਾਨੂੰ ਅੱਛੀ ਇਨਫੋਰਮੇਸ਼ਨ ਮਿਲਦੀ ਆ, ਅਸੀਂ ਉੱਤੇ ਹੀ ਵਰਕ ਕਰਦੇ ਹਾਂ ਤੇ ਇਹਦੇ ਵਿੱਚ ਸਾਨੂੰ ਐਨਡੀਪੀਐਸ ਐਕਟ ਦੇ ਤਹਿਤ ਕੋਈ ਨਾ ਕੋਈ ਰਿਕਵਰੀ ਦਾ ਚਾਂਸ ਬਣ ਜਾਂਦਾ ਹੈ।
ਤੇ ਅੱਜ ਚੈਕਿੰਗ ਦੌਰਾਨ ਕੁਝ ਪ੍ਰਾਪਤ ਵੀ ਹੋਇਆ ਜੀ?
ਨਹੀਂ, ਅਸੀਂ ਲਗਾਤਾਰ ਲੱਗੇ ਹੋਏ ਆ। ਜੇ ਕੋਈ ਰਿਕਵਰੀ ਹੋਊਗੀ ਤਾਂ ਆਪ ਜੀ ਦੇ ਨੋਟਿਸ ਜ਼ਰੂਰ ਲਿਆਂਦਾ ਜਾਊਗਾ।
ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਜੀ?
ਨਸ਼ਾ ਤਸਕਰ ਦੇਖੋ ਜੀ, ਐਂਡ ਤੇ ਇਹਦਾ ਜੋ ਵੀ ਆ, ਸਭ ਤੋਂ ਵੱਡਾ ਗੱਲ ਤਾਂ ਖਮਿਆਜਾ ਪਰਿਵਾਰ ਭੁਗਤਦਾ ਜੀ। ਠੀਕ ਹੈ ਜੀ, ਸਭ ਤੋਂ ਜ਼ਿਆਦਾ ਮਾਪੇ ਖਮਿਆਜਾ ਭੁਗਤਦੇ ਨੇ, ਔਲਾਦ ਨੂੰ ਵੱਡਾ ਕਰਦੇ ਨੇ। ਜਿੰਨਾ ਖਰਚਾ ਮਾਪੇ ਔਲਾਦ ਤੇ ਪਾਲਣ ਪੋਸ਼ਣ ਤੇ ਕਰਦੇ, ਪੜ੍ਹਾਈ ਤੇ ਕਰਦੇ ਨੇ, ਉਹ ਤੋਂ ਬਾਅਦ ਮੁਕੱਦਮਿਆਂ ਤੇ ਕਰਦੇ ਨੇ। ਐਟ the and ਮਾਤਾ ਪਿਤਾ ਨੂੰ ਦੇ ਪੱਲੇ ਕੀ ਪੈਂਦਾ ਤੇ ਉਧਰੋਂ ਔਲਾਦ ਵੀ ਗਵਾ ਬੈਠਦੇ ਨੇ। ਤੁਹਾਨੂੰ ਪਤਾ ਵੀ ਜਿਹੜਾ ਚਿੱਟੇ ਦਾ ਨਸ਼ਾ ਆ, ਜੇ ਕੋਈ 5 ਸਾਲ ਸੇਵਨ ਕਰ ਲਵੇ ਤਾਂ ਉਹ ਦੁਬਾਰਾ ਨਾ ਤਾਂ ਜਿਉਣ ਵਾਲਾ ਨਾ ਮਰਨ ਚ, ਨਾ ਉਹਦਾ ਇਲਾਜ ਹੁੰਦਾ। ਜੇ ਤਾਂ ਪ੍ਰੋਪਰ ਟੇਕੇ ਇਲਾਜ ਕਰਾ ਲਵੇ, ਫਿਰ ਤਾਂ ਕੋਈ ਵੀ ਨਸ਼ਾ ਛੱਡਿਆ ਜਾ ਸਕਦਾ, ਪਰ ਜੇ ਉਹਨੇ ਟੇਕੇ ਇਲਾਜ ਹੀ ਨਹੀਂ ਕਰਾਉਣਾ ਹੈਗਾ ਤਾਂ ਉਹਦੀ ਲਾਈਫ 5 ਸਾਲ ਤੋਂ ਵੱਧ ਨਹੀਂ ਹੈਗੀ ਤੇ ਮਾਪਿਆਂ ਨੂੰ ਰੋਣਾ ਰਹਿ ਜਾਂਦਾ ਬਸ ਐਂਡ ਤੇ।